ਅੱਜ ਬਹੁਤ ਹੀ ਵਡਭਾਗਾ ਦਿਨ ਹੈ। Shri Hemkunt Sahib ਜੀ ਦੀ 2025 ਦੀ ਯਾਤਰਾ ਦੀ ਸ਼ੁਭ ਆਰੰਭਤਾ ਹੋਈ ਹੈ। ਕਲਗੀਧਰ ਪਾਤਸ਼ਾਹ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ ਨੇ ਕਿ ਸਾਰੀ ਸੰਗਤ ਵਿਖੜਾ ਪੈਂਡਾ ਤੈਅ ਕਰਕੇ ਬਹੁਤ ਹੀ ਉਤਸ਼ਾਹ ਦੇ ਰੂਪ ਵਿੱਚ, ਬਹੁਤ ਹੀ ਉਤਸ਼ਾਹ ਦੇ ਸਾਥ Shri Hemkunt Sahib ਵਿਖੇ ਨਤਮਸਤਕ ਹੋਈ ਹੈ। ਸੁਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਹ ਜਗ੍ਹਾ ਕਿਹੜੀ ਹੈ ਜਿਸ ਬਾਰੇ ਗੁਰੂ ਸਾਹਿਬ ਨੇ ਆਪ ਵਰਣਨ ਕੀਤਾ ਹੈ ਕਿ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਸੋ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰਨ ਦੇ ਵਿੱਚ ਟਰਸਟ ਵੱਲੋਂ, ਸੇਵਾਦਾਰਾਂ ਵੱਲੋਂ, ਖਾਸ ਕਰ 9 ਬ੍ਰਿਗੇਡ ਦੇ ਅੰਡਰ ਆਉਂਦੀ ਆਰਮੀ ਦੀ ਫੀਲਡ ਕੰਪਨੀ 418 ਇੰਡੀਪੈਂਡੈਂਟ ਇੰਜੀਨੀਅਰ ਦਾ ਪਿਛਲੇ ਕਈ ਸਾਲਾਂ ਤੋਂ ਬਹੁਤ ਵੱਡਾ ਯੋਗਦਾਨ ਹੈ। ਇਹ ਜਿਹੜੇ ਰਸਤੇ ਤੁਸੀਂ ਦੇਖ ਰਹੇ ਹੋ ਜਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਆਪ ਜੀ ਵਿਸ਼ਰਾਮ ਕਰਦੇ ਹੋ, ਲੰਗਰ ਪਾਣੀ ਛਕਦੇ ਹੋ, ਇਹ ਸਾਰਾ ਕੁਝ ਅਰੇਂਜਮੈਂਟ ਕਰਨ ਦੇ ਪਿੱਛੇ ਇੱਕ ਬਹੁਤ ਵੱਡੀ ਘਾਲਣਾ ਹੁੰਦੀ ਹੈ, ਜਿਹੜੀ ਹਰ ਸਾਲ ਟਰਸਟ ਨੂੰ, ਸੇਵਾਦਾਰਾਂ ਨੂੰ, ਆਰਮੀ ਨੂੰ ਕਰਨੀ ਪੈਂਦੀ ਹੈ। ਲਗਭਗ ਫਰਵਰੀ ਮਾਰਚ ਦੇ ਪਹਿਲੇ ਹਫ਼ਤੇ ਤੋਂ, ਫਰਵਰੀ ਦੇ ਲਾਸਟ ਮਾਰਚ ਦੇ ਪਹਿਲੇ ਹਫ਼ਤੇ ਤੋਂ ਰਸਤੇ ਦੀਆਂ ਰੈਕੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਅਨੁਮਾਨ ਲਗਾਓ ਵੀ ਗੋਬਿੰਦ ਘਾਟ ਤੋਂ 4 ਕਿਲੋਮੀਟਰ ਅੱਗੇ ਤੋਂ ਬਰਫ਼ ਸ਼ੁਰੂ ਹੋ ਜਾਂਦੀ ਹੈ, ਗੋਬਿੰਦ ਧਾਮ ਤਾਂ ਬਹੁਤ ਦੂਰ ਦੀ ਗੱਲ ਹੈ। ਉਪਰੰਤ 2-3 ਰੈਕੀਆਂ ਕਰਨ ਦੇ ਬਾਵਜੂਦ ਵਾਹਿਗੁਰੂ ਬਖਸ਼ਿਸ਼ ਕਰਦਾ ਹੈ ਕਿ ਵਿਸਾਖੀ ਤੋਂ ਚੰਦ ਦਿਨਾਂ ਬਾਅਦ ਆਪ ਜੀ ਸੋਸ਼ਲ ਮੀਡੀਆ ਰਾਹੀਂ, ਨਿਊਜ਼ ਰਾਹੀਂ ਦੇਖਦੇ ਹੀ ਹੋਵੋਗੇ ਕਿ ਭਾਰਤੀ ਫੌਜ ਦੇ ਜਵਾਨ ਔਰ ਸੇਵਾਦਾਰ ਹੇਮਕੁੰਟ ਸਾਹਿਬ ਪਹੁੰਚ ਜਾਂਦੇ ਆ, ਔਰ ਉਦੋਂ ਪਹੁੰਚਦੇ ਆ ਜਦੋਂ 4 ਕਿਲੋਮੀਟਰ ਦਾ ਕੋਈ ਰਸਤਾ ਹੀ ਨਹੀਂ ਹੁੰਦਾ। ਸੋ ਇਹ ਗੁਰੂ ਦੀ ਬਖਸ਼ਿਸ਼ ਹੈ, ਉਹਦੀ ਰਜ਼ਾ ਤੇ ਬਿਨਾਂ ਕੋਈ ਕੰਮ ਕਰ ਨਹੀਂ ਸਕਦਾ, ਉਹਦੀ ਰਜ਼ਾ ਤੇ ਬਿਨਾਂ ਕੋਈ ਆ ਨਹੀਂ ਸਕਦਾ। ਇੱਥੇ ਸਮਾਨ ਪਹੁੰਚਾਉਣਾ ਆਪਨੇ ਦੇਖਿਆ ਹੀ ਹੋਵੇਗਾ ਕਿ ਗੋਬਿੰਦ ਘਾਟ ਦਾ 5 ਮਾਰਚ ਨੂੰ ਪੁਲ ਜਿਹੜਾ ਉਹ ਟੁੱਟ ਗਿਆ ਸੀ। ਸੋ ਇਹ ਗੁਰੂ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਕਲਾ ਵਰਤੀ ਹੈ, ਇੱਕ ਮਹੀਨੇ ਦੇ ਵਿੱਚ 50 ਮੀਟਰ ਦਾ ਪੁਲ ਲੱਗਣਾ 1.5 ਮਹੀਨੇ ਵਿੱਚ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਗੁਰੂ ਦੀਆਂ ਹੀ ਬਖਸ਼ਿਸ਼ਾਂ ਹੈ। ਸੋ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਵੀ ਹੈਗੀ ਹੈ, ਗੁਰੂ ਦੇ ਚਰਨਾਂ 'ਚ ਅਰਦਾਸ ਵੀ ਕਰਦੇ ਹਾਂ ਵੀ ਯਾਤਰਾ ਨੂੰ ਅਗਰ ਮਹੱਤਵ ਯਾਤਰਾ ਦਾ ਹੀ ਸਮਝ ਕੇ ਆਓਗੇ ਨਾ, ਤਾਂ ਗੁਰੂ ਝੋਲੀਆਂ ਭਰ ਕੇ ਭੇਜਦਾ ਹੈ। ਸਾਡੇ ਵੀ ਜਾਂ ਸੇਵਾਦਾਰਾਂ ਦੇ ਜਾਂ ਆਰਮੀ ਦੇ ਬੱਸ ਦੀ ਕੋਈ ਗੱਲ ਨਹੀਂ ਹੁੰਦੀ ਹੈਗੀ ਕਿ ਅਸੀਂ ਕਿਵੇਂ ਆਵਾਂਗੇ ਉਦੋਂ ਬਰਫਾਂ ਦੇ ਵਿੱਚ। ਸੋ ਗੁਰੂ ਹੀ ਲੈ ਕੇ ਆਉਂਦਾ, ਗੁਰੂ ਇਹ ਕੰਮ ਕਰਾਉਂਦਾ ਹੈ।
ਸੋ ਆਪਾਂ ਸਾਰਿਆਂ ਨੂੰ ਲਾਈਵ ਦੇ ਮਾਧਿਅਮ ਰਾਹੀਂ, ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ, ਸਾਰੀ ਨਾਨਕ ਨਾਮ ਲੇਵਾ ਸਿੱਖ ਸੰਗਤ ਜੋ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ, ਪ੍ਰਦੇਸ਼ਾਂ ਦੇ ਵਿੱਚ, ਦੇਸ਼ਾਂ ਦੇ ਵਿੱਚ ਸੁਣ ਰਹੇ ਆ, ਸਾਰਿਆਂ ਨੂੰ ਇਹ ਅਪੀਲ ਹੈ ਕਿ ਰਸਤੇ ਵੀ ਠੀਕ ਹੈ, ਪ੍ਰਬੰਧ ਬਹੁਤ ਵਧੀਆ ਹੈ। ਜਿਹੜੇ ਵੀ ਵੀਰ ਆਪਣਾ ਪ੍ਰੋਗਰਾਮ Shri Hemkunt Sahib ਦੀ ਯਾਤਰਾ ਦਾ ਬਣਾਉਣਾ ਚਾਹੁੰਦੇ ਨੇ, ਉਹ ਜ਼ਰੂਰ ਆਉਣ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਬਹੁਤਾ ਸਮਾਂ ਨਾ ਲੈਣਾ ਇਸ ਯਾਤਰਾ ਨੂੰ ਚਲਾਉਣ ਦੇ ਵਿੱਚ ਜਾਂ ਇਹ ਪ੍ਰਬੰਧਾਂ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦਾ ਯੋਗਦਾਨ ਹੁੰਦਾ ਏ, ਉਹਨਾਂ ਦਾ ਵਰਣਨ ਕਰਨਾ ਜ਼ਰੂਰੀ ਸਮਝਾਂਗਾ, ਕਿਉਂਕਿ ਇਸ ਸਾਲ ਤਾਂ ਗੋਬਿੰਦ ਘਾਟ ਦਾ ਜਦੋਂ ਪੁਲ ਟੁੱਟ ਗਿਆ ਸੀ ਤਾਂ ਪੁਲ ਤੋਂ ਪਰਲੇ ਬੰਨੇ ਤੋਂ ਸਮਾਨ ਜਿਹੜਾ ਗੋਬਿੰਦ ਧਾਮ ਪਹੁੰਚਾਉਣਾ ਸੀ, ਉਹ ਸਾਰਾ ਲੇਬਰ ਦੇ ਥਰੂ ਆਇਆ। ਗੋਬਿੰਦ ਘਾਟ ਗੁਰਦੁਆਰੇ ਤੋਂ ਸਮਾਨ ਲੱਦਿਆ ਸਿਰਾਂ ਤੇ, ਉਪਰੰਤ ਛੋਟਾ ਪੁਲ ਕ੍ਰਾਸ ਕੀਤਾ, ਉਸ ਤੋਂ ਬਾਅਦ ਉੱਪਰ ਜੀਪ ਵਿੱਚ ਲੋਡ ਕਰਿਆ, ਪੁਲਨਾ ਪਿੰਡ ਵਿੱਚ ਅਨਲੋਡ ਕਰਿਆ, ਉੱਥੋਂ ਖੱਚਰਾਂ ਦੇ ਨਾਲ ਪਹੁੰਚਾਉਣਾ। ਸੋ ਘਾਲਣਾ ਬਹੁਤ ਘਾਲਣੀ ਪੈਂਦੀ ਹੈ, ਪਰੰਤੂ ਗੁਰੂ ਦੀ ਬਖਸ਼ਿਸ਼ ਹੈ ਕਿ ਤੁਹਾਡੀਆਂ ਸਾਰੀਆਂ ਸੰਗਤਾਂ ਦਾ ਬਹੁਤ ਪਿਆਰ ਸਤਿਕਾਰ ਹੈ ਟਰਸਟ ਦੇ ਪ੍ਰਤੀ ਵੀ, ਸੇਵਾਦਾਰਾਂ ਪ੍ਰਤੀ ਵੀ। ਸੋ ਕੰਮ ਕੋਈ ਜਿਹੜੇ ਬਹੁਤੇ ਔਖੇ ਹੁੰਦੇ ਆ, ਉਹ ਔਖੇ ਲੱਗਦੇ ਨਹੀਂ, ਗੁਰੂ ਸਾਹਿਬ ਸੌਖੇ ਕਰ ਦਿੰਦੇ ਆ। ਸੋ ਅੱਜ ਸਾਡੇ ਦੇ ਵਿੱਚ ਇਸ ਯਾਤਰਾ ਨੂੰ ਸ਼ੁਰੂਆਤ ਕਰਾਉਣ ਦੇ ਵਿੱਚ, ਕਿਉਂਕਿ ਆਰਮੀ ਦੀ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਹਾਂ ਕਿ ਮੁੱਖ ਭੂਮਿਕਾ ਹੁੰਦੀ ਹੈ। ਨਾਰਥ ਕਮਾਂਡ ਦੇ ਮੇਜਰ ਜਨਰਲ CG ਜੇ ਚੰਦਰਨ ਜੀ ਪਹੁੰਚੇ ਹੋਏ ਨੇ, ਬ੍ਰਿਗੇਡੀਅਰ MS Dhillon 9 brigade ਦੇ, ਜਿਨ੍ਹਾਂ ਦੇ ਅਧੀਨ ਇਹ 418 ਇੰਡੀਪੈਂਡੈਂਟ ਇੰਜੀਨੀਅਰ ਕੋਰ ਇਹ ਸੇਵਾਵਾਂ ਨਿਭਾਉਂਦੀ ਹੈ। 418 ਇੰਡੀਪੈਂਡੈਂਟ ਇੰਜੀਨੀਅਰ ਕੋਰ ਦੇ ਕਰਨਲ ਮੇਜਰ ਬਰਿੰਦਰ ਔਲਾ ਜੀ, ਜਿਨ੍ਹਾਂ ਦੀ ਕਿ ਬਹੁਤ ਵੱਡੀ, ਮੈਂ ਕਹਾਂਗਾ ਕਿ ਫੋਨ ਕਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ ਕਦੇ। ਫਰਵਰੀ ਜਨਵਰੀ ਜਦੋਂ ਵੀ ਦੇਖੋ, ਇਹਨਾਂ ਦਾ ਸਹਿਯੋਗ ਸਾਨੂੰ ਅਕਸਰ ਹੀ ਮਿਲਦਾ ਰਹਿੰਦਾ ਹੈ। ਇਸ ਟੀਮ ਦੇ ਵਿੱਚ ਜਿਹੜੀ ਕਿ ਅਪ੍ਰੈਲ ਦੇ ਲਾਸਟ ਵੀਕ ਇੱਥੇ ਪਹੁੰਚ ਗਈ ਸੀ, ਤੁਸੀਂ ਇਹਨਾਂ ਦੇ ਚਿਹਰੇ ਦੇਖ ਹੀ ਸਕਦੇ ਆ। ਗੋਰੇ ਸ਼ੋ ਨਸ਼ੋ ਹੁੰਦੇ ਆ ਫੌਜੀ ਵੀਰ ਸਾਡੇ, ਲੇਕਿਨ ਜਦੋਂ ਇੱਕ ਮਹੀਨਾ ਹੋ ਜਾਂਦਾ, ਨੱਕਾਂ ਦੀਆਂ ਕੁੰਬਲਾਂ ਵੀ ਕਾਲੀਆਂ ਹੋ ਜਾਂਦੀਆਂ ਭਰਾਵੋ। ਗੱਜ ਕੇ ਆਖੋ ਸਤਨਾਮ। ਸੂਬੇਦਾਰ ਜਤਿੰਦਰ ਮੱਲ, ਜਿਨ੍ਹਾਂ ਨੇ ਕਮਾਂਡ ਕਰੀ ਹੈ ਇਸ ਸਾਰੇ ਰਸਤੇ ਨੂੰ ਠੀਕ ਕਰਨ ਦੀ, ਬਰਫ਼ ਕੱਟਣ ਦੀ। ਹਵਾਲਦਾਰ ਅਮਰਦੀਪ ਸਿੰਘ, ਜਿਹੜਾ ਕਿ ਥੱਲੇ ਤੋਂ ਰਾਸ਼ਨ ਪਾਣੀ ਫੌਜ ਨੂੰ ਕੁਝ ਵੀ, ਕਿਉਂਕਿ ਇੱਥੋਂ ਥੱਲੇ ਉਤਰਨਾ ਔਖਾ ਹੁੰਦਾ ਹੈ। ਪਹਿਲਾਂ ਪਹਿਲ ਕੀ ਹੁੰਦੀ ਹੈ ਕਿ ਜਦੋਂ ਅਸੀਂ ਕਲਾਈਮੇਟ ਕਰਦੇ ਹਾਂ, ਕੁਝ ਦਿਨ 2 ਦਿਨ ਗੋਬਿੰਦ ਘਾਟ ਰੁਕਦੇ ਹਾਂ, 3-4 ਦਿਨ ਗੋਬਿੰਦ ਧਾਮ ਰੁਕਦੇ ਹਾਂ। ਫਿਰ ਆਰਮੀ, ਕਿਉਂਕਿ ਬਰਫ਼ ਕੱਟ ਕੇ ਥੱਲੇ ਜਾਣਾ ਔਰ ਫਿਰ ਸਵੇਰੇ ਆਉਣਾ ਬੜਾ ਔਖਾ ਹੁੰਦਾ ਹੈ। ਜਦੋਂ ਆਰਮੀ ਔਰ ਸਟਾਫ ਇੱਥੇ ਪਹੁੰਚਦਾ ਹੈ, ਪਿੱਛੇ ਗਲੇਸ਼ੀਅਰ ਦਾ ਪੁਆਇੰਟ ਤੁਸੀਂ ਦੇਖਿਆ ਹੋਣਾ ਕਿ ਉੱਥੋਂ ਸਿੱਧੇ ਹੀ ਉੱਪਰ ਨੂੰ ਚੜ੍ਹਦੇ ਆ।
ਉੱਪਰ ਤੋਂ ਫਿਰ ਥੱਲੇ ਨੂੰ ਬਰਫ਼ ਕੱਟਦੇ ਜਾਂਦੇ ਆ। ਸੋ ਆਰਮੀ ਦੇ ਵੀਰਾਂ ਦਾ, ਸਾਡੇ ਸਟਾਫ ਦਾ, ਜਿਨ੍ਹਾਂ ਨੇ ਕਿ ਜਿੱਥੇ ਵੀ ਜਾਣੀ ਕਿ ਲਾ ਲਓ ਕਿ 2 ਕਿਲੋਮੀਟਰ ਜਾਂ 3 ਕਿਲੋਮੀਟਰ ਜਿੱਥੇ ਵੀ ਆਰਮੀ ਬਰਫ਼ ਕੱਟ ਰਹੀ ਹੁੰਦੀ ਆ, ਉੱਥੇ ਚਾਹ ਪਾਣੀ ਦਾ ਅਰੇਂਜਮੈਂਟ ਲੈ ਕੇ ਇਹ ਪਹੁੰਚਦੇ ਰਹੇ ਆ। ਸੋ ਸਟੇਟ ਪ੍ਰਸ਼ਾਸਨ ਵੱਲੋਂ ਜਿਨ੍ਹਾਂ ਦੀ ਕਿ ਬਹੁਤ ਵੱਡੀ ਭੂਮਿਕਾ ਹੁੰਦੀ ਹੈ ਪੁਲਿਸ ਵਿਭਾਗ ਦੀ, 24 ਘੰਟੇ ਮੈਂ ਕਹਾਂਗਾ ਕਿ ਇੱਕ ਐਸਾ ਡਿਪਾਰਟਮੈਂਟ ਹੈ ਜਿਹਦੀ ਬਦੌਲਤ ਅਸੀਂ ਰਿਸ਼ੀਕੇਸ਼ ਤੋਂ ਲੈ ਕੇ ਉੱਪਰ ਤੱਕ ਸੁਖਾਵੀਂ ਯਾਤਰਾ ਕਰਦੇ ਹਾਂ। ਪੁਲਿਸ ਪ੍ਰਸ਼ਾਸਨ ਹੈ ਸਟੇਟ ਦਾ ਔਰ ਇਹਨਾਂ ਦੀ ਡਿਊਟੀ ਦਾ ਕੋਈ ਟਾਈਮ ਵੀ ਨਹੀਂ ਹੁੰਦਾ। ਸੋ ਮੈਂ ਧੰਨਵਾਦ ਕਰਨਾ ਚਾਹਾਂਗਾ ਥਾਣਾ ਇੰਚਾਰਜ ਗੋਬਿੰਦ ਘਾਟ ਵਿਨੋਦ ਰਾਵਤ ਜੀ ਇੱਥੇ ਪਹੁੰਚੇ ਹੋਏ ਨੇ। ਪਿਛਲੇ ਸਾਲ ਵੀ ਇਹਨਾਂ ਨੇ ਸੇਵਾਵਾਂ ਨਿਭਾਈਆਂ। ਬਹੁਤ ਹੀ ਸੂਝਵਾਨ ਤੇ ਮਿਲਾਪੜਾ ਬੰਦਾ। ਚੌਕੀ ਇੰਚਾਰਜ ਗੋਬਿੰਦ ਧਾਮ ਅਮਨਦੀਪ ਸਿੰਘ, ਜਿਸ ਨੂੰ ਕਿ ਗੌਰਮੈਂਟ ਨੇ ਪਿਛਲੇ ਸਾਲ ਇਹਨਾਂ ਦੀਆਂ ਚੰਗੀਆਂ ਸੇਵਾਵਾਂ ਬਦਲੇ ਸਨਮਾਨਿਤ ਵੀ ਕੀਤਾ ਹੈ, ਐਤਕੀ ਵੀ ਆਸ ਰੱਖਾਂਗੇ ਔਰ ਸਾਰੀ ਸਿੱਖ ਸੰਗਤ ਨੂੰ ਬੇਨਤੀ ਕਰਾਂਗੇ ਕਿ ਤੁਹਾਡੇ ਵਾਸਤੇ ਹੀ ਹੈ ਪੁਲਿਸ ਪ੍ਰਸ਼ਾਸਨ, ਆਰਮੀ ਜੋ ਵੀ ਲੱਗੀ ਹੋਈ ਹੈ ਇਸ ਸਾਲ, ਫੋਰਸ ਜਿੰਨੀ ਵੀ ਹੈਗੀ ਹੈ, ਸੋ ਇਹਨਾਂ ਨੂੰ ਸਹਿਯੋਗ ਦੇਣਾ ਹੈ, ਇਹ ਤੁਹਾਡੇ ਵਾਸਤੇ ਹੀ ਲੱਗੇ ਨੇ ਜਗ੍ਹਾ ਜਗ੍ਹਾ। ਅਮਨਦੀਪ ਸਿੰਘ ਜੀ, ਉਸ ਤੋਂ ਬਾਅਦ ਪੰਜਾਬ ਤੋਂ 2 ਬੈਂਡ ਪਾਰਟੀਆਂ ਆਈਆਂ ਨੇ ਔਰ ਗੜਵਾਲ ਸਕਾਊਟਸ ਦਾ ਬੈਂਡ। ਇਹ ਬੈਂਡ ਪਾਰਟੀਆਂ ਪਹਿਲਾਂ ਨਹੀਂ ਸੀ ਹੁੰਦਾ, ਫਿਰ ਇੱਕ ਡਿਸੀਜਨ ਲਿਆ ਗਿਆ ਕਿ ਹੇਮਕੁੰਟ ਸਾਹਿਬ ਦਾ ਰਸਤਾ ਜਿਹੜਾ ਉਹ ਵਿਖੜਾ ਪੈਂਡਾ ਏ। ਰਸਤੇ ਦੇ ਵਿੱਚ ਕਈ ਵਾਰੀ ਅਸੀਂ ਹੌਸਲਾ ਹਾਰ ਜਾਂਦੇ ਹਾਂ, ਕਿਉਂਕਿ ਥੱਲੇ ਅਸੀਂ ਟੈਂਪਰੇਚਰ 42 ਡਿਗਰੀ ਤੋਂ ਆਉਂਦੇ ਹਾਂ ਔਰ ਉੱਪਰ ਆ ਕੇ 7-8 ਡਿਗਰੀ ਦੇ ਵਿੱਚ ਜਦੋਂ ਆਕਸੀਜਨ ਦੀ ਕਮੀ ਹੁੰਦੀ ਹੈ, ਸਾਨੂੰ ਘਬਰਾਹਟ ਹੋ ਜਾਂਦੀ ਹੈ। ਲੇਕਿਨ ਜਦੋਂ ਕੋਈ ਨਗਾਰੇ ਵੱਜਦੇ ਆ, ਬੈਂਡ ਬਾਜਿਆਂ ਦੀ ਧੁਨ ਵੱਜਦੀ ਹੈ, ਇਨਸਾਨ ਦੇ ਅੰਦਰ ਆਪਣੇ ਆਪ ਇੱਕ ਗੁਰੂ ਹੌਸਲਾ ਭਰ ਦਿੰਦਾ ਹੈ। ਉਹ ਬਿਮਾਰ ਹੋਇਆ ਵੀ ਜਾਂ ਦਿਲ ਛੱਡਿਆ ਹੋਇਆ ਵੀ, ਜਦੋਂ ਧੁਨਾਂ ਵੱਜਦੀਆਂ ਇੱਕ ਹੌਸਲਾ। ਹੈਲੋ, ਇਹ ਨਗਾਰੇ ਵੱਜਣੇ ਵੀ ਜ਼ਰੂਰੀ ਹੈ, ਜਿਸ ਦੇ ਨਾਲ ਕਿ ਪਾਵਰ ਵੀ ਮਿਲਦੀ ਹੈ, ਸੰਗਤਾਂ ਨੂੰ ਉਤਸ਼ਾਹ ਵੀ ਮਿਲਦਾ ਹੈ। ਇਹ ਸਾਰੇ ਕੁਛ ਨੂੰ ਦੇਖ ਰੇਖ ਕਿਸ ਦੇ ਵਿੱਚ, ਕਿਸ ਦੇ ਥੱਲੇ ਹੁੰਦੀ ਹੈ? ਸਾਡੇ ਬਹੁਤ ਹੀ ਸਤਿਕਾਰਯੋਗ ਟਰੱਸਟ ਦੇ ਪ੍ਰਧਾਨ ਸਾਹਿਬ ਸਰਦਾਰ ਨਰਿੰਦਰਜੀਤ ਸਿੰਘ ਜੀ ਬਿੰਦਰਾ, ਕਿਉਂਕਿ ਜਰਨੈਲ ਦੇ ਥੱਲੇ ਫੌਜਾਂ ਨੇ ਕੰਮ ਕਰਨਾ ਹੁੰਦਾ ਹੈ ਅਤੇ ਸਮੂਹ ਟਰੱਸਟੀ ਸਾਹਿਬਾਨ। ਸੋ ਸਾਨੂੰ ਐਦਾਂ ਦੇ ਜਰਨੈਲ ਮਿਲੇ ਹੋਏ ਆ ਪਿਛਲੇ ਕਈ ਸਾਲਾਂ ਤੋਂ ਕਿ ਜਿਨ੍ਹਾਂ ਵੱਲੋਂ ਖੁੱਲ੍ਹੀ ਛੁੱਟੀ ਹੁੰਦੀ ਹੈ ਕਿ ਰਸਤਾ ਠੀਕ ਕਰਨਾ ਕਰੋ, ਸੰਗਤ ਲਈ ਕੁਝ ਉਪਰਾਲੇ ਕਰਨੇ ਆ ਕਰੋ, ਪੁੱਛਣ ਦੀ ਜ਼ਰੂਰਤ ਨਹੀਂ ਹੈ।
ਸਟਾਫ ਲਈ ਕੋਈ ਕੰਮ ਕਰਨੇ ਆ ਕਰੋ। ਸੋ ਇਹ ਜਿਹੜਾ ਪੁਲ ਪਿੱਛੇ ਤੁਸੀਂ ਦੇਖਿਆ ਗੋਬਿੰਦ ਘਾਟ ਦਾ, ਇਹ ਸਵਾ ਮਹੀਨੇ ਡੇਢ ਮਹੀਨੇ ਵਿੱਚ ਐਵੇਂ ਨਹੀਂ ਬਣ ਗਿਆ। ਇਹਦੇ ਪਿੱਛੇ ਵੀ ਬਹੁਤ ਵੱਡੀ ਘਾਲਣਾ ਸੀ। ਪਲ ਪਲ ਸਰਕਾਰ ਦੇ ਨਾਲ ਸਰਦਾਰ ਸਾਹਿਬ ਤਾਲਮੇਲ ਰੱਖਦੇ ਰਹੇ ਆ, ਇੱਥੋਂ ਅਸੀਂ ਖਬਰਾਂ ਪਹੁੰਚਾਉਂਦੇ ਰਹੇ ਆ। ਔਰ ਪ੍ਰਸ਼ਾਸਨ ਦਾ ਧੰਨਵਾਦ ਇੰਨਾ ਕੁ ਕਿ ਕਰ ਨਹੀਂ ਸਕਦੇ ਅਸੀਂ, ਚਾਹੇ PWD ਹੈ, ਪੁਲਿਸ ਪ੍ਰਸ਼ਾਸਨ ਹੈ, ਸਾਰੀਆਂ ਹੀ ਫੋਰਸਜ਼ ਹੈ, ਉੱਤਰਾਖੰਡ ਦੇ ਮੁੱਖ ਮੰਤਰੀ ਸਾਹਿਬ ਹੈਗੇ ਆ। ਕਈ ਵਾਰੀ ਆਪਾਂ ਕਹਿ ਦਿੰਦੇ ਆ ਕਿ ਗੁਰੂ ਘਰਾਂ ਵਿੱਚ ਇਹ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ, ਸਿਫਤ ਸਲਾਹ ਕਰਨੀ ਨਹੀਂ ਚਾਹੀਦੀ, ਪਰ ਭਰਾਵੋ ਇਹ ਪਹਾੜਾਂ ਦਾ ਰਸਤਾ ਏ, ਇੱਥੇ ਸਾਰਾ ਹੀ ਸਮਾਨ ਜੋ ਵੀ ਹੈ ਉਹ ਮੈਨੂਅਲ ਆਉਂਦਾ ਏ। ਮੈਦਾਨੀ ਇਲਾਕੇ ਦੇ ਵਿੱਚ ਤਾਂ ਗੱਡੀ ਐਨ ਪੁਆਇੰਟ 'ਤੇ ਪਹੁੰਚ ਜਾਂਦੀ ਹੈ, ਕੁਛ ਨਾ ਕੁਛ ਫਿੱਟ ਹੋ ਜਾਂਦਾ ਹੈ। ਸੋ ਇਹ ਬੈਲੀ ਸਸਪੈਂਸ਼ਨ ਬ੍ਰਿਜਾਂ ਦਾ ਸਾਰਾ ਸਮਾਨ ਜਿਹੜਾ ਉਹ ਸਿਰਾਂ ਦੇ ਉੱਤੇ ਢੋਇਆ ਜਾਂਦਾ, ਜਿਵੇਂ ਅਸੀਂ ਆਪਣਾ ਰਾਸ਼ਨ ਢੋਂਦੇ ਹਾਂ। ਸੋ ਸਾਡੇ ਪ੍ਰੈਜ਼ੀਡੈਂਟ ਔਰ ਸਮੂਹ ਟਰਸਟੀ ਸਾਹਿਬਾਨ ਸਾਡੇ, ਇਹਨਾਂ ਦਾ ਇਹ ਉਪਰਾਲਾ ਰਿਹਾ ਹੈ, ਦਿਲੋਂ ਇੱਛਾ ਰਹੀ ਹੈ ਪਿਛਲੇ 15-16 ਸਾਲ ਤੋਂ ਆਪ ਜੀ ਦੇਖਦੇ ਹਾਂ, ਮੈਂ ਵੀ ਦੇਖਦਾ ਇਹਨਾਂ ਨੂੰ, ਕਿ ਕਦੇ ਕਿਸੇ ਕੰਮ ਦੀ ਰੋਕ ਟੋਕ ਕਰੀਓ ਨਹੀਂ ਹੈ ਕਿ ਸੰਗਤ ਵਾਸਤੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਵਾਸਤੇ ਜੋ ਤੁਹਾਨੂੰ ਠੀਕ ਲੱਗਦਾ ਉਹ ਕਰੋ। ਨਹੀਂ ਸੰਸਥਾਵਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਪਲਾਨਿੰਗਾਂ ਬਣਦੀਆਂ ਹੈ, ਉਸ ਤੋਂ ਬਾਅਦ ਐਸਟੀਮੇਟ ਬਣਦੇ ਆ, ਫਿਰ ਕੰਮ ਹੁੰਦੇ ਆ। ਇੱਥੇ ਤਾਂ ਸਪੋਰਟ ਤੇ ਹੀ ਪਲਾਨਿੰਗ ਆ, ਸਪੋਰਟ ਤੇ ਹੀ ਐਕਸ਼ਨ ਹੈ, ਸਪੋਰਟ ਤੇ ਹੀ ਅਲਾਓ ਹੈ ਵੀ ਚਲੋ ਜੀ ਚੱਕ ਦੋ, ਚਾਹੇ ਸਾਡਾ ਰਸਤਾ ਬਣਾਉਣਾ ਹੈ। ਸੋ ਇੱਕ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਤੁਸੀਂ ਜਿਹੜੀ ਮਾਊਥ ਆਵਾਜ਼ ਹੁੰਦੀ ਹੈ ਉਹ ਜ਼ਿਆਦਾ ਕੰਮ ਕਰਦੀ ਹੈ ਸਾਡੇ ਕਹਿਣ ਨਾਲ, ਸਾਡੇ ਕਹਿਣ ਨਾਲੋਂ ਸੌਰੀ। ਸੋ ਜਿਹੜੀਆਂ ਵੀ ਸੰਗਤਾਂ ਆਉਣੀਆਂ ਹੈ ਤੁਹਾਡੇ ਮਾਧਿਅਮ ਨਾਲ, ਉਹਨਾਂ ਨੂੰ ਇੱਕੋ ਬੇਨਤੀ ਕਰਨੀ ਹੈ ਕਿ ਭਾਈ ਅਗਰ ਜਾਓ, ਅਸੀਂ ਦੇਖਦੇ ਹਾਂ ਪਿਛਲੇ ਕਈ ਸਾਲਾਂ ਤੋਂ ਕਿ 5 ਮਹੀਨੇ ਦਾ ਬੱਚਾ ਵੀ ਆਉਂਦਾ, 90 ਸਾਲ ਦੀ ਮਾਤਾ ਵੀ ਆਉਂਦੀ ਹੈ। ਤੇ ਗੁਰੂ ਦੀ ਕਿਰਪਾ ਹੀ ਹੈ ਇੱਥੇ। ਥੋੜ੍ਹੀ ਮਨ ਨੂੰ ਤਕਲੀਫ ਵੀ ਹੁੰਦੀ ਹੈ, ਲੇਕਿਨ ਹੌਸਲਾ ਵੀ ਹੁੰਦਾ ਜਦੋਂ ਕਿਸੇ ਬੀਬੀ ਨੂੰ ਜਾਂ ਕਿਸੇ ਵੀਰ ਨੂੰ ਜਿਨ੍ਹਾਂ ਦਾ ਬੀਪੀ ਜਾਂ ਜਿਨ੍ਹਾਂ ਨੇ 5 ਮਹੀਨੇ ਦਾ ਬੱਚਾ ਚੱਕਿਆ ਹੁੰਦਾ ਕਿ ਭੈਣੇ ਮੇਰੀ ਇਹਨੂੰ ਨਾ ਲਿਜਾਈ ਉੱਪਰ ਜਾਂ ਠੰਡ ਹੈਗੀ ਹੈ, ਤਾਂ ਉਹ ਜਵਾਬ ਦਿੰਦੇ ਆ ਨਾ ਵੀ ਕੋਈ ਨਾ ਗੁਰੂ ਨੇ ਦਿੱਤਾ, ਚਿੰਤਾ ਨਾ ਕਰਿਓ ਜੀ, ਗੁਰੂ ਸਾਡੇ ਨਾਲ ਹੈ। ਸੋ ਹੌਸਲਾ ਵੀ ਹੁੰਦਾ ਮਨ ਨੂੰ। ਚਲੋ ਡਰ ਤਾਂ ਸਾਨੂੰ ਰਹਿੰਦਾ ਹੀ ਹੈ ਕਿਉਂਕਿ ਪ੍ਰਬੰਧਕ ਹੋਣ ਦੇ ਨਾਤੇ ਹਰ ਇੱਕ ਅਰੇਂਜਮੈਂਟ ਕਰਨਾ ਪੈਂਦਾ। ਦੂਜਾ ਇੱਕ ਬੇਨਤੀ ਮੈਂ ਪਹਿਲਾਂ ਵੀ ਕਰੀ ਸੀ ਸਾਰੀਆਂ ਸੰਗਤਾਂ ਨੂੰ ਕਿ ਮੈਦਾਨੀ ਇਲਾਕੇ ਤੋਂ ਸਮਾਨ ਆਉਂਦਾ ਹੈ ਔਰ ਘੋੜਿਆਂ ਦੇ ਤਹਿਤ ਪਹੁੰਚਣ ਦੇ ਇੱਥੇ ਕਾਫੀ ਪੈਸੇ ਲੱਗਦੇ ਆ।
ਮੈਨੂੰ ਪਿਛਲੇ ਕਈ ਸਾਲਾਂ ਦਾ ਅਨੁਭਵ ਹੈ ਕਿ ਇਸ ਘਾਟੀ ਦੇ ਵਿੱਚ ਕੋਈ ਵੀ ਦੁਕਾਨਦਾਰ ਅਜਿਹਾ ਨਹੀਂ ਹੈ ਜਿਹੜਾ ਸੰਗਤਾਂ ਦੇ ਨਾਲ ਕੋਈ ਬਦਮਜ਼ਾਜੀ ਕਰੇ ਜਾਂ ਕੁਛ 19 21 ਕਰੇ। ਕਈ ਵਾਰੀ ਸਾਡੇ ਕੋਲ ਹੀ ਹੋ ਜਾਂਦੀ ਹੈ ਕਿ ਬੋਤਲ 60 ਰੁਪਏ ਦੀ ਆ, 70 ਰੁਪਏ ਦੀ ਆ। ਸੋ ਵੀਰੋ, ਮੈਂ ਪਹਿਲਾਂ ਬੋਲਿਆ ਹੈ ਕਿ 60 70 ਦੀ ਕਿਉਂ ਹੁੰਦੀ ਹੈ, 100 ਦੀ ਕਿਉਂ ਹੁੰਦੀ ਹੈ, ਕਿ ਪਹਿਲਾਂ ਸਿਰ ਤੋਂ ਮਾਲ ਢੋਣਾ ਹੈ, ਨੇਪਾਲੀ ਦਾ ਵੀ ਪੇਟ ਲੱਗਿਆ, ਉਹਨੇ ਵੀ ਪੈਸੇ ਲੈਣੇ ਆ। ਅੱਗੇ 4 ਕਿਲੋਮੀਟਰ ਟੈਕਸੀ ਰਾਹੀਂ ਆਉਣੀ ਆ, ਜੀਪ ਰਾਹੀਂ ਆਉਣੀ ਆ, ਉਹਦਾ ਵੀ 500-600 ਰੁਪਈਆ ਚਾਰਜ ਦੇਣਾ ਹੈ। ਪੁੱਲ ਨਾ ਤੋਂ ਲੈ ਕੇ ਇੱਥੇ ਤੱਕ ਸਮਾਨ ਪਹੁੰਚਣਾ ਹੈ, ਉਹਦੇ ਵੀ ਘੋੜੇ ਦੇ 1900, 2200, 2600 ਚਾਰਜ ਲੱਗਦੇ ਆ। ਸੋ ਆਪਾਂ ਉਹਨਾਂ ਨੂੰ ਮਟੀਰੀਅਲ ਨੂੰ ਉਸ ਦੇ ਉੱਤੇ ਡਿਵਾਈਡ ਕਰ ਲਈਏ ਤਾਂ ਉਹਦਾ ਖਰਚਾ ਤੁਸੀਂ ਦੇਖ ਲਓ ਕਿ 50-60 ਰੁਪਏ ਦੀ ਬੋਤਲ ਪਾਣੀ ਦੀ ਜਾਂ ਆਮ ਇਹ ਰੇਟ ਬੈਠ ਜਾਂਦਾ ਹੈ। ਸੋ ਜਿਹੜੇ ਵੀਰ ਕਈ ਵਾਰੀ ਕਿਆ ਕਰਦੇ ਆ ਕੇ ਥੱਲੇ ਤੋਂ ਕਿ ਹਾਂਜੀ ਇੱਥੇ 60 ਰੁਪਏ ਦੀ ਮਹਿੰਗੀ ਹੈ, ਵੈਸੇ ਲਾਈਵ ਦੇ ਵਿੱਚ ਬੋਲਣਾ ਨਹੀਂ ਚਾਹੀਦਾ, ਪਰੰਤੂ ਜਿਹੜਾ ਤਕਲੀਫ ਹੈ ਜਾਂ ਕਈ ਵਾਰੀ ਜੋ ਇੰਸੀਡੈਂਟ ਹੁੰਦੇ ਆ ਉਹ ਤੁਹਾਡੇ ਰਾਹੀਓਂ ਜਾਣੇ ਹੁੰਦੇ ਸੰਗਤ ਦੇ ਵਿੱਚ। ਸੋ ਉਹ ਉਹਨਾਂ ਨੂੰ ਕਰ ਲਿਓ ਮਲਟੀਪਲਾਈ ਰੇਟ ਨੂੰ, ਤਦ ਉਹਨਾਂ ਕੁ ਰੇਟ ਚਾਹੀਦਾ ਵੀ ਹੈਗਾ ਏ, ਕੋਈ ਰੇਟ ਜ਼ਿਆਦਾ ਨਹੀਂ ਹੈਗਾ। ਅਗਰ ਕਿਸੇ ਨੂੰ ਲੱਗਦਾ ਕਿ ਕੋਈ ਬਦਤਮੀਜ਼ੀ ਹੁੰਦੀ ਹੈਗੀ ਜਾਂ ਕੋਈ ਮਿਸਬਿਹੇਵ ਹੁੰਦਾ ਹੈ, ਸੰਬੰਧਿਤ ਗੁਰਦੁਆਰਾ ਸਾਹਿਬਾਨ ਦੇ ਵਿੱਚ ਮੈਨੇਜਰ ਹੈ, ਹੁਣ ਮੈਨੇਜਰਾਂ ਨੂੰ ਵੀ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਪੁਲਿਸ ਫੋਰਸ ਬੈਠੀ ਹੈ। ਵੈਸੇ ਤਾਂ ਅੱਜ ਤੱਕ ਕਦੇ ਇੱਦਾਂ ਦਾ ਆਇਆ ਨਹੀਂ ਹੈ ਨੌਬਤ, ਲੇਕਿਨ ਅਗਰ ਕਿਸੇ ਦੇ ਨਾਲ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਚੌਕੀ ਇੰਚਾਰਜ ਗੋਬਿੰਦ ਧਾਮ ਸਰਦਾਰ ਅਮਨਦੀਪ ਸਿੰਘ ਬੈਠੇ ਨੇ, ਰਸਤੇ ਦੇ ਵਿੱਚ ਵੀ ਫੋਰਸ ਹੈ, ਗੋਬਿੰਦ ਧਾਮ ਵਿਨੋਦ ਰਾਵਤ ਜੀ ਬੈਠੇ ਨੇ, ਇਹਨਾਂ ਨਾਲ ਜਾ ਕੇ ਡਿਸਕਸ ਕਰ ਸਕਦੇ ਹੋ। ਸੋ ਯਾਤਰਾ ਨੂੰ ਸੁਖਾਵੇਂ ਢੰਗ ਦੇ ਨਾਲ ਚਲਾਉਣਾ ਹੈ, ਸਦਭਾਵਨਾ ਦਾ ਸੁਨੇਹਾ ਦੇਣਾ ਹੈ ਆਪਾਂ ਕਿ ਦੇਖੋ ਗੁਰੂ ਦੀ ਸੰਗਤਾਂ ਹੈਗੀਆਂ, ਸਾਰੇ ਨਾਨਕ ਨਾਮ ਲੇਵਾ, ਸਿੱਖ ਹੈ, ਹਿੰਦੂ ਹੈ, ਮੁਸਲਮ, ਜੋ ਵੀ ਆ ਰਹੇ ਹੈ, ਉਹ ਆਪਾਂ ਇੱਕ ਇਸ ਜਗ੍ਹਾ ਦੇ ਉੱਤੇ ਨਤਮਸਤਕ ਹੋ ਰਹੇ ਹਾਂ। ਸੰਸਾਰ ਦੇ ਵਿੱਚ ਭਾਈਚਾਰੇ ਦੀ ਜਿਹੜੀ ਹੈਗੀ ਹੈ ਸਿਹਤ ਜਾਂ ਭਾਈਚਾਰੇ ਦਾ ਸੰਦੇਸ਼ ਅਸੀਂ ਇਸ ਹੇਮਕੁੰਟ ਸਾਹਿਬ ਦੀ ਧਰਤੀ ਤੋਂ ਨਤਮਸਤਕ ਹੋ ਕੇ ਲੈ ਕੇ ਜਾਣਾ ਹੈ। ਸੋ ਮੈਂ ਹੁਣ ਬਹੁਤਾ ਸਮਾਂ ਨਾ ਲੈਂਦਾ ਹੋਇਆਂ ਟਰਸਟ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ, ਸਰਦਾਰ ਨਰਿੰਦਰਜੀਤ ਸਿੰਘ, ਬਹੁਤ ਹੀ ਮਹਾਨਯੋਗ ਮਹਾਨ ਸ਼ਖਸੀਅਤ, ਕਿ ਆਈਆਂ ਸੰਗਤਾਂ ਨੂੰ ਸਿਰੋਪਾਉ ਵੀ ਦੇਣੇ ਆ ਜੋ ਸਾਡੇ ਉਚੇਚੇ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ ਔਰ ਆਪ ਜੀ ਨੂੰ ਜੀ ਆਇਆਂ ਕਹਿਣਗੇ। ਬਹੁਤ ਹੀ ਸਤਿਕਾਰਯੋਗ ਸਰਦਾਰ ਨਰਿੰਦਰਜੀਤ ਸਿੰਘ ਜੀ ਬਿੰਦਰਾ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ ਇਸ ਗੁਰੂ ਦਾ ਜਿਹਨੇ ਅੱਜ ਆਪਣੇ ਦਰਸ਼ਨ ਦਿਦਾਰੇ ਸਾਰਿਆਂ ਨੂੰ ਦਿੱਤੇ ਨੇ। ਸ਼ੁਕਰਾਨਾ ਤੁਹਾਡਾ ਸਾਰਿਆਂ ਦਾ ਜੋ ਇਤਨਾ ਕਠਿਨ ਪੈਂਡਾ, ਸਾਰਿਆਂ ਨੂੰ ਪਤਾ ਹੈ ਇਹ ਰਸਤਾ ਬਹੁਤ ਹੀ ਕਠਿਨ ਹੈ, ਫਿਰ ਵੀ ਤੁਸੀਂ ਹਰ ਸਾਲ ਆਉਂਦੇ ਹੋ ਔਰ ਆਪਣੇ ਗੁਰੂ ਦੇ ਅੱਗੇ ਨਤਮਸਤਕ ਹੁੰਦੇ ਹੋ। ਮੈਂ ਉਹੀ ਗੱਲਾਂ ਰਿਪੀਟ ਨਹੀਂ ਕਰਾਂਗਾ, ਸਰਦਾਰ ਸੇਵਾ ਸਿੰਘ ਜੀ ਨੇ ਤੁਹਾਨੂੰ ਸਾਰੀਆਂ ਗੱਲਾਂ ਦੱਸਤੀਆਂ ਨੇ। ਮੈਂ ਸਿਰਫ ਇੱਕ ਗੱਲ ਕਹਾਂਗਾ ਕਿ ਜੋ ਇਹਨਾਂ ਨੇ ਕਿਹਾ ਉਸ ਤੇ ਥੋੜ੍ਹੇ ਥੋੜ੍ਹੇ ਵਿਚਾਰ ਜ਼ਰੂਰ ਕਰਨਾ। ਇਹ ਯਾਤਰਾ ਕਠਿਨ ਹੈ ਤੇ ਇਸ ਯਾਤਰਾ ਨੂੰ ਸੰਭਾਲਣਾ ਵੀ ਬਹੁਤ ਕਠਿਨ ਹੁੰਦਾ ਹੈ।
ਤੁਸੀਂ ਜਦੋਂ ਯਾਤਰਾ ਕਰਦੇ ਹੋ, ਤੁਸੀਂ ਸੋਚਦੇ ਹੋ ਕਿ ਅਸੀਂ ਤੇ ਆਏ ਹਾਂ, ਯਾਤਰਾ ਕਰਕੇ ਜਾ ਰਹੇ ਹਾਂ, ਲੇਕਿਨ ਸੱਚਾਈ ਇਹ ਹੈ ਕਿ ਤੁਹਾਡੇ ਲਈ ਜਿਹੜੇ ਸੇਵਾਦਾਰ ਇੱਥੇ, ਮੈਨੇਜਰ, ਜਿਤਨੇ ਵੀ ਅਸੀਂ ਲੋਕ ਬੈਠੇ ਹਾਂ, ਇਹਨਾਂ ਦੇ ਯਾਤਰਾ ਸਮਾਪਤ ਹੋਣ ਤੋਂ ਬਾਅਦ ਵੀ ਯਾਤਰਾ ਸ਼ੁਰੂ ਹੋ ਜਾਂਦੀ ਹੈ ਕਿ ਅਗਲੇ ਸਾਲ ਦੀ ਤਿਆਰੀ ਕਿਸ ਤਰ੍ਹਾਂ ਕਰਨੀ ਹੈ। ਤੇ ਆਪਣਾ ਕ੍ਰੋਧ ਨਾ ਲੈ ਕੇ ਆਣਾ, ਕ੍ਰੋਧ ਘਰ ਛੱਡ ਕੇ ਆਣਾ। ਇੱਥੇ ਆਓ, ਆਪਣੇ ਗੁਰੂ ਨੂੰ ਯਾਦ ਕਰੋ ਔਰ ਗੁਰੂ ਦੇ ਅੱਗੇ ਨਤਮਸਤਕ ਹੋ। ਮੈਂ ਭਾਰਤੀ ਫੌਜ ਦਾ ਤੇ ਬਹੁਤ ਬਹੁਤ ਧੰਨਵਾਦੀ ਹਾਂ ਹੀ, ਉਹ ਕਹਿ ਚੁੱਕੇ ਨੇ, ਪੁਲਿਸ ਪ੍ਰਸ਼ਾਸਨ ਦਾ, ITBP, ATS, SDRF, ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇੱਕ ਗੱਲ ਮੈਂ 22 ਤਰੀਕ ਜਿਸ ਵੇਲੇ ਯਾਤਰਾ ਇਹ ਪ੍ਰਾਰੰਭ ਹੋਈ ਸੀ ਰਿਸ਼ੀਕੇਸ਼ ਤੋਂ, ਤਾਂ ਵੀ ਕਿਹਾ ਸੀ, ਦੁਬਾਰਾ ਫਿਰ ਕਹਿ ਰਿਹਾ, ਔਰ ਇਸ ਕਰਕੇ ਕਹਿ ਰਿਹਾ ਕਿ ਇਹ ਵਾਕਈ ਸੱਚਾਈ ਹੈ ਕਿ ਇਸ ਵਾਰ ਯਾਤਰਾ ਜਦੋਂ ਇਹ ਪੁਲ ਗਿਰਿਆ ਸੀ ਮਾਰਚ ਵਿੱਚ, ਸਾਨੂੰ ਬਹੁਤ ਚਿੰਤਾ ਸੀ ਕਿ ਇਹ ਯਾਤਰਾ 'ਚ ਵਿਘਨ ਪੈ ਜਾਏਗਾ, ਅਸੀਂ ਚਲਾ ਪਾਵਾਂਗੇ, ਨਹੀਂ ਚਲਾ ਪਾਵਾਂਗੇ। ਤੇ ਅਸੀਂ ਸਰਕਾਰ ਦਾ ਔਰ ਮੁੱਖ ਮੰਤਰੀ ਖਾਸ ਤੌਰ ਤੇ ਪੁਸ਼ਕਰ ਸਿੰਘ ਧਾਮੀ ਜੀ ਦਾ ਤਹਿ ਦਿਲ ਤੋਂ ਧੰਨਵਾਦ ਇਸ ਕਰਕੇ ਕਰ ਰਹੇ ਹਾਂ ਕਿ ਉਹਨਾਂ ਨੇ ਅਗਲੇ ਦਿਨ ਹੀ ਸਮਾਨ ਭੇਜ ਕੇ ਪੁਲ ਦਾ ਕੰਮ ਸ਼ੁਰੂ ਕਰਾਤਾ। ਕਦੀ ਵੀ ਪੁਲ, ਇਤਨਾ ਲੰਬਾ ਪੁਲ ਉੱਤਰਾਖੰਡ ਵਿੱਚ ਅੱਜ ਤੱਕ 1.5 ਮਹੀਨੇ 'ਚ ਕਦੀ ਨਹੀਂ ਬਣਿਆ। ਇਹ ਗੁਰੂ ਦੀ ਮਹਿਮਾ ਹੈ ਕੋਈ। 2013 ਦੇ ਜਦੋਂ ਹੜ੍ਹ ਆਏ ਸੀ, ਤਾਂ ਵੀ ਲੱਗਦਾ ਸੀ ਕਿ ਯਾਤਰਾ ਦਾ ਕੀ ਹੋਏਗਾ, ਲੇਕਿਨ ਗੁਰੂ ਨੇ ਯਾਤਰਾ ਨਹੀਂ ਬੰਦ ਹੋਣ ਦਿੱਤੀ। ਔਰ ਇਸ ਗੁਰੂ ਨੇ ਐਸਾ ਕੀਤਾ ਕਿ ਸਾਡੀ ਯਾਤਰਾ ਹੀ ਨਹੀਂ ਚਲੀ, ਬਾਕੀ ਜਿਹੜੇ ਧਾਮ ਬੰਦ ਸੀ ਉਹਨਾਂ ਦੀ ਯਾਤਰਾ ਹੀ ਪ੍ਰਾਰੰਭ ਹੋ ਗਈ। ਇੱਕ ਹੋਰ ਛੋਟੀ ਜਿਹੀ ਬੇਨਤੀ ਜਿਹੜੀ ਸਰਦਾਰ ਸੇਵਾ ਸਿੰਘ ਨਹੀਂ ਕਰ ਪਾਏ, ਮੈਂ ਦੱਸ ਰਿਹਾ। ਅੱਜ ਕੱਲ ਤੁਹਾਡਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, YouTube channel, influencer, ਬਹੁਤ ਚੰਗੀ ਗੱਲ ਹੈ। 80 ਤੋਂ 90% ਵੀਰ ਬਹੁਤ ਚੰਗੀਆਂ ਚੰਗੀਆਂ ਗੱਲਾਂ, ਕਿੱਥੇ ਕਠਿਨਾਈਆਂ ਹੁੰਦੀਆਂ ਨੇ, ਉਹਨਾਂ ਨੂੰ ਦਿਖਾਉਂਦੇ ਵੀ ਨਹੀਂ। ਉਹਨਾਂ ਨੂੰ ਪਤਾ ਹੈ ਕਿ ਮੁਸ਼ਕਿਲ ਹੈ। ਉਹ ਚਾਹੁੰਦੇ ਨੇ ਕਿ ਯਾਤਰੂ ਆਏ, ਦੇਖੇ, ਆਪਣੇ ਗੁਰੂ ਦੇ ਅੱਗੇ ਨਤਮਸਤਕ ਹੋਏ। ਪਰ ਕੁਝ ਸੱਜਣ ਛੋਟੀ ਜਿਹੀ ਆਪਣੀ ਲਾਲਚ ਪਿੱਛੇ ਅਫਵਾਹਾਂ ਫੈਲਾਣਾ, ਗਲਤ ਇਨਫੋਰਮੇਸ਼ਨ ਦੇਣਾ, ਇਹ ਤੁਸੀਂ ਬਹੁਤ ਵੱਡਾ ਪਾਪ ਕਮਾ ਰਹੇ ਹੋ। ਇਹ ਤੁਸੀਂ ਪੁੰਨ ਨਹੀਂ ਕਮਾ ਰਹੇ, ਬਹੁਤ ਵੱਡਾ ਪਾਪ ਕਮਾ ਰਹੇ ਹੋ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਯੂਟਿਊਬਰ, ਸੋਸ਼ਲ ਮੀਡੀਆ ਤੁਹਾਨੂੰ ਕਿ ਤੁਸੀਂ ਕਿਰਪਾ ਕਰਕੇ ਇੱਥੇ ਦਾ ਕੋਈ ਨੈਗੇਟਿਵ ਗੱਲਾਂ ਨਾ ਦੱਸਿਆ ਕਰੋ। ਅਗਰ ਕੋਈ ਨੈਗੇਟਿਵ ਤੁਹਾਨੂੰ ਦਿਖਦੀ ਹੈ ਤੇ ਤੁਸੀਂ ਇੱਥੇ ਜਾ ਕੇ ਸੁਝਾਅ ਦਿਓ ਕਿ ਉਸ ਨੂੰ ਕਿਸ ਤਰ੍ਹਾਂ ਸੁਧਾਰਨਾ ਹੈ। ਇਹ ਨਾ ਕਰੋ ਕਿ ਤੁਸੀਂ ਐਸਾ ਇਨਫੋਰਮੇਸ਼ਨ ਭੇਜੋ, ਆਦਮੀ ਨੇ ਆਪਣੀ ਟਿਕਟਾਂ ਬੁੱਕ ਕਰਾਈਆਂ, ਤੁਸੀਂ ਕਹੋ ਜੀ ਇੱਥੇ ਪਾਣੀ ਦੇਖੋ ਕਿੰਨਾ ਵੱਧ ਗਿਆ ਹੈ। ਅਗਲਾ ਆਦਮੀ ਆਪਣੀ ਟਿਕਟਾਂ ਕੈਂਸਲ ਕਰਾ ਰਿਹਾ, ਪਰਿਵਾਰ ਉਹਦਾ ਪਰੇਸ਼ਾਨ ਹੋ ਰਿਹਾ। ਇਹ ਜੇ ਕੰਮ ਨਾ ਕਰੋ, ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ। ਬਾਕੀ ਸੰਗਤ ਨੂੰ ਬੇਨਤੀ ਹੈ ਕਿ ਇਹਨਾਂ ਅਫਵਾਹਾਂ ਤੇ ਬਿਲਕੁਲ ਨਹੀਂ ਆਣਾ।
ਤੁਹਾਨੂੰ ਕਦੇ ਵੀ ਕੋਈ ਵੀ ਗੱਲ ਲੱਗੇ, ਸਾਰੇ ਗੁਰਦੁਆਰਿਆਂ ਦੇ ਨੰਬਰ ਤੁਹਾਡੇ ਕੋਲ ਹਨ, ਸਾਰੇ ਪ੍ਰਬੰਧਕਾਂ ਦੇ ਨੰਬਰ ਤੁਹਾਡੇ ਕੋਲ ਹਨ, ਗੌਰਮੈਂਟ ਨੇ ਆਪਣੇ ਹੈਲਪਲਾਈਨ ਨੰਬਰ ਦਿੱਤੇ ਹੋਏ ਹਨ। ਤੁਸੀਂ ਇੱਥੇ ਪੁੱਛੋ, ਪਤਾ ਕਰੋ ਕਿ ਸਭ ਕੁਝ ਠੀਕ ਠਾਕ ਹੈ ਕਿ ਨਹੀਂ ਹੈ। ਅਗਰ ਕਦੀ ਕੋਈ ਦਿੱਕਤ ਆਉਂਦੀ ਹੈ, ਛੋਟੀ ਮੋਟੀ ਵੀ ਗੱਲ ਹੁੰਦੀ ਹੈ, ਅਸੀਂ 100% ਕੋਸ਼ਿਸ਼ ਕਰਦੇ ਹਾਂ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚ ਜਾਏ। ਇਨ੍ਹੀਂ ਬੇਨਤੀਆਂ ਨਾਲ ਮੈਂ ਇੱਕ ਵਾਰ ਫਿਰ ਤੁਹਾਡਾ ਤਹਿ ਦਿਲ ਨਾਲ ਜੀ ਆਇਆਂ ਨੂੰ ਕਹਿੰਦਾ। ਗੁਰੂ ਕਰੇ ਜਿਹੜਾ ਬੇੜਾ ਜਿਹੜੀ ਜਿਹੜੀ ਮੰਨਤਾਂ ਲੈ ਕੇ ਇੱਥੇ ਆਇਆ, ਗੁਰੂ ਉਹਨਾਂ ਸਾਰਿਆਂ ਦੀ ਅਸੀਸਾਂ ਦੇ, ਉਹਨਾਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨਯੋਗ ਸ਼ਖਸੀਅਤ ਸਰਦਾਰ ਨਰਿੰਦਰਜੀਤ ਸਿੰਘ ਜੀ ਬਿੰਦਰਾ, ਟਰਸਟ ਦੇ ਮੁੱਖ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਕਿ ਬਹੁਤ ਹੀ ਅੱਛੀਆਂ ਗੱਲਾਂ ਆਪ ਜੀ ਨੂੰ ਬਹੁਤ ਹੀ ਅੱਛੇ ਸਿੱਖਿਆਵਾਂ ਕਹਾਂਗਾ ਕਿ ਤੁਹਾਨੂੰ ਸਾਰੀ ਸਿੱਖ ਸੰਗਤ ਨੂੰ ਦਿੱਤੀਆਂ ਨੇ। ਸੋ ਸਭ ਤੋਂ ਵੱਡੀ ਅੱਛੀ ਗੱਲ ਜਿਹੜੀ ਹੈ ਕਿ ਇਹਨਾਂ ਨੇ ਕਿਹਾ ਕਿ ਯੂਟਿਊਬਰ ਵੀਰ ਅਫਵਾਹਾਂ ਨਾ ਫੈਲਾਉਣ, ਔਰ ਅਗਰ ਕੋਈ ਦਿੱਕਤ ਹੈਗੀ ਆ, ਕਿਤੇ ਘੋੜੇ ਨੇ ਰਸਤੇ 'ਚ ਕੁਝ ਦਿੱਕਤ ਹੈਗੀ, ਗੁਰਦੁਆਰਾ Hemkunt Sahib ਮੈਨੇਜਰ ਬੈਠੇ ਨੇ, ਧਾਮ 'ਚ ਮੈਨੇਜਰ ਬੈਠੇ ਨੇ, ਗੋਬਿੰਦ ਘਾਟ ਮੈਨੇਜਰ ਬੈਠੇ ਨੇ, ਉੱਥੇ ਜਾ ਕੇ ਆਪਣੇ ਦੱਸ ਸਕਦੇ ਹੋ। ਕਿਉਂਕਿ ਸਾਡੀ ਵੀ ਇੱਕ ਆਦਤ ਹੈਗੀ ਆ ਆਮ, ਕਿਉਂਕਿ ਅਸੀਂ ਜਨਮਾਨਸ ਹੈ, ਸਾਰਾ ਛੱਤ ਬਿਲਕੁਲ ਚਿੱਟੀ ਹੋਏਗੀ, ਦੀਵਾਰ ਚਿੱਟੀ ਹੋਏਗੀ, ਉਹਦੇ ਉੱਤੇ ਨਿਗਾਹ ਨਹੀਂ ਜਾਣੀ, ਇੱਕ ਕਾਲੀ ਉਂਗਲੀ ਲਗਾ ਦਿਓ, ਸਾਰਿਆਂ ਦੀ ਨਿਗਾਹ ਉਹਦੇ ਉੱਤੇ ਹੀ ਜਾਈ ਜਾਣੀ ਆ, ਔਰ ਉਹ ਕਰਿਆ ਕਰਾਇਆ ਸਾਰਾ ਹੀ ਸਾਡਾ ਉਹ ਜਿਹੜਾ ਹੋ ਜਾਣਾ। ਸੋ ਮੈਂ ਹੁਣ ਬਹੁਤਾ ਸਮਾਂ ਨਹੀਂ ਲਊਂਗਾ, ਬੇਨਤੀ ਕਰੂੰਗਾ ਸਰਦਾਰ ਨਰਿੰਦਰਜੀਤ ਸਿੰਘ ਜੀ ਬਿੰਦਰਾ ਨੂੰ ਕਿ ਮੇਜਰ ਜਨਰਲ CGJ Chandran ਸਾਹਿਬ ਨੂੰ ਸਿਰੋਪਾਓ ਔਰ Shri Hemkunt Sahib ਜੀ ਦਾ ਮੋਮੈਂਟੋ ਭੇਂਟ ਕਰਨ। ਪਹਿਲਾਂ ਹੀ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਇਹਨਾਂ। ਸੋ ਇੰਡੀਅਨ ਆਰਮੀ ਦਾ ਮੈਂ ਨਾਮ ਬਾਰ-ਬਾਰ ਇਸ ਕਰਕੇ ਲੈ ਰਿਹਾ ਹਾਂ ਕਿ ਬਿੰਦਰਾ ਸਾਹਿਬ ਨੇ ਦੱਸਿਆ ਸੀ ਕਿ ਯਾਤਰਾ ਬੰਦ ਹੋ ਜਾਂਦੀ ਹੈ, ਸਾਡੀ ਯਾਤਰਾ ਸ਼ੁਰੂ ਹੋ ਜਾਂਦੀ ਹੈ ਫਿਰ। ਤੋ ਸਾਡੇ ਸੰਗੀ ਸਾਥੀ ਇਹੀ ਨੇ, ਜੋਸ਼ੀ ਮਠ ਤੋਂ ਜਦ ਕੋਈ ਦਿੱਕਤ ਹੁੰਦੀ ਹੈ ਨਾ, ਫਿਰ ਹਾਂਜੀ ਔਲਾ ਸਾਹਿਬ ਜੀ ਆ ਜਾਣਾ, ਦੇਖ ਲੈਣਾ, ਕਰ ਲੈਣਾ, ਭੇਜ ਦਿਓ, ਆ ਜਾਓ। ਸੋ ਬਹੁਤ ਬਹੁਤ ਧੰਨਵਾਦ ਮੇਜਰ ਜਨਰਲ CJ Chandran ਸਾਹਿਬ ਦਾ ਕਿ ਜਿਨ੍ਹਾਂ ਦੀ ਰਹਿਨੁਮਾਈ ਹੇਠ ਉੱਤਰੀ ਕਮਾਂਡ ਦੇ ਵੱਲੋਂ ਇਹ ਇੱਕ ਸੇਵਾ ਚੱਲਦੀ ਹੈ। ਮੈਂ ਬੇਨਤੀ ਕਰਾਂਗਾ ਮੇਜਰ ਬਰਿੰਦਰ ਔਲਾ ਜੀ OC ਸਾਹਿਬ ਹੈ ਕਿ ਉਹ ਵੀ ਸਰੋਪਾਓ ਪ੍ਰਾਪਤ ਕਰਨ। ਸਤਿ ਸ੍ਰੀ ਅਕਾਲ।
ਸੂਬੇਦਾਰ ਜਤਿੰਦਰ ਮੱਲ ਜੀ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੀ ਆ ਕੇ ਆਪਣਾ ਸਰੋਪਾਓ ਪ੍ਰਾਪਤ ਕਰਨ, ਜਿਨ੍ਹਾਂ ਨੇ ਕਿ 20 ਅਪ੍ਰੈਲ ਤੋਂ ਅਜੇ ਤੱਕ ਘਰ ਨਹੀਂ, ਥੱਲੇ ਨਹੀਂ ਉਤਰੇ। ਘਰ ਤਾਂ ਦੂਰ ਹੈ, ਗੋਬਿੰਦ ਘਾਟ ਵੀ ਨਹੀਂ ਉਤਰੇ ਹੈ। ਸੋ ਚਿਹਰੇ ਦਾ ਰੰਗ ਦੇਖ ਸਕਦੇ ਹੋ। ਬੋਲੇ ਸੋ ਨਿਹਾਲ। ਹਵਾਲਦਾਰ ਅਮਰਦੀਪ ਸਿੰਘ ਕਾਕਾ ਬੜਾ ਅੱਛਾ ਹੈ, ਜਿਹੜਾ ਕਿ ਥੱਲਿਓਂ ਚਾਹ ਪਾਣੀ, ਮਾੜਾ ਮੋਟਾ ਗਿਰੀਆਂ ਗੁਰੀਆਂ, ਨਿੰਬੂ ਪਾਣੀ ਸਾਰਾ ਕੁਝ ਸੇਵਾ ਕਰਦਾ ਰਿਹਾ ਸੰਗਤ ਦੀ। ਇਹਨੂੰ ਵੀ ਬੇਨਤੀ ਹੈ ਕਿ ਅੱਗੇ ਆ ਕੇ ਆਪਣੋ ਸਿਰੋਪਾਓ ਪ੍ਰਾਪਤ ਕਰਨ। ਮੈਂ ਇੱਥੇ ਕਹਿਣਾ ਚਾਹਾਂਗਾ ਕਿ ਦਿਲ ਸਾਰੀ ਆਰਮੀ ਨੂੰ ਕਰਦਾ ਹੈ ਸਨਮਾਨਿਤ ਕਰੀਏ, ਪਰ ਸਮੇਂ ਦੀ ਘਾਟ ਹੋਣ ਕਾਰਨ ਇਹ ਸਾਰਾ ਸਨਮਾਨ ਬਾਕੀਆਂ ਦਾ ਗੋਬਿੰਦ ਘਾਟ ਵਿਖੇ ਹੋਏਗਾ, ਜੋ ਹਰ ਸਾਲ ਹੁੰਦਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਥਾਣਾ ਇੰਚਾਰਜ ਵਿਨੋਦ ਰਾਵਤ ਜੀ, ਗੋਬਿੰਦ ਘਾਟ। ਬੋਲੇ ਸੋ ਨਿਹਾਲ। ਮੈਂ ਥਾਣਾ ਇੰਚਾਰਜ ਅਮਨਦੀਪ ਸਿੰਘ ਜੀ ਨੂੰ ਬੇਨਤੀ ਕਰਾਂਗਾ, ਇਹ ਦੋਨਾਂ ਵੀਰਾਂ ਦੀ ਫੋਟੋ ਤੁਸੀਂ ਪਛਾਣ ਲਿਓ ਭਾਈ ਸੰਗਤੋ, ਫੋਟੋ ਖਿੱਚ ਵੀ ਲਿਓ। ਅਗਰ ਕਿਸੇ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਇਹਨਾਂ ਨੂੰ ਤੁਸੀਂ ਡਿਸਕਸ ਕਰ ਸਕਦੇ। ਬਹੁਤ ਹੀ ਹਲੀਮੀ ਵਾਲੇ ਨੇ, ਗੁਰੂ ਦੇ ਪਿਆਰੇ ਨੇ। ਬੋਲੇ ਸੋ ਨਿਹਾਲ। ਅੰਤ ਵਿੱਚ ਪੰਜ ਸਿੰਘ ਸਾਹਿਬਾਨ, ਕਿਉਂਕਿ ਜਿਨ੍ਹਾਂ ਦੀ ਰਹਿਨੁਮਾਈ ਹੇਠ ਹੁੰਦੀ ਹੈ, ਕਲਗੀਧਰ ਪਾਤਸ਼ਾਹ ਨੇ ਸਾਨੂੰ ਪੰਜ ਪ੍ਰਧਾਨੀ ਬਖਸ਼ੀ ਹੈ, ਪੰਚਾਂ ਦਾ ਆਦੇਸ਼ ਮੰਨਿਆ ਹੈ। ਸੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਜ ਪਿਆਰਿਆਂ ਦਾ ਆਦੇਸ਼ ਸਾਡੇ ਲਈ ਸਿਰ ਸਜਦਾ ਹੈ ਸਾਰੀ ਸਿੱਖ ਸੰਗਤ ਦਾ ਤੁਹਾਡੇ ਅੱਗੇ ਕਿ ਤੁਸੀਂ ਰਿਸ਼ੀਕੇਸ਼ ਤੋਂ ਸ਼ੁਰੂ ਹੋਈ ਯਾਤਰਾ ਦੀ ਲੀਡਿੰਗ ਕੀਤੀ ਹੈ ਔਰ ਯਾਤਰਾ ਨੂੰ ਸ਼ੁਰੂਆਤ ਤੱਕ ਆਪ ਜੀ ਦੀ ਰਹਿਨੁਮਾਈ ਹੇਠ ਸੰਗਤਾਂ ਨੇ ਦਰਸ਼ਨ ਕੀਤੇ ਹੈ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਕੋਟਾਨ ਕੋਟ ਆਪ ਸਭ ਦਾ ਧੰਨਵਾਦ ਔਰ ਆਸ਼ਾ ਕਰਾਂਗੇ ਕਿ ਇਸੇ ਤਰ੍ਹਾਂ ਸੇਵਾ ਨਿਭਾਉਂਦੇ ਰਹੋ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਕੇ ਫਤਿਹ ਬੁਲਾਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਵੀਰਾਂ ਨੇ ਯਾਤਰਾ ਕਰ ਲਈ ਹੈ, ਬਾਕੀ ਮੱਥਾ ਟੇਕ ਲਿਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਮੌਸਮ ਵੀ ਥੋੜਾ ਗੜਬੜ ਵਾਲਾ ਹੈ, ਹੌਲੀ ਹੌਲੀ ਥੱਲੇ ਨੂੰ ਹੁਣ ਆਪਣੀਆਂ ਚਾਲੇ ਪਾਉਣ। ਇੱਕ ਮੈਂ ਬੇਨਤੀ ਕਰਾਂਗਾ, ਨੰਦੇੜ ਸਾਹਿਬ ਤੋਂ ਬਾਬਾ ਜੀ ਵੱਲੋਂ ਪ੍ਰਧਾਨ ਸਾਹਿਬ ਵਾਸਤੇ ਸਿਰੋਪਾਉ ਭੇਜਿਆ ਗਿਆ, ਉਹ ਵੀ ਪ੍ਰਾਪਤ ਕਰਨਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।